ਤੂੰ ਵੀ ਭਾਬੀ ਉੱਤੇ ਬੜੀ ਵਿਛੀ ਸੀ, ਲੱਗ ਗਿਆ ਹੁਣ ਪਤਾ ਕੀ ਨਿਕਲੀ ਉਹ। ਤਰਸ ਤੇ ਆਉਂਦਾ ਵਾ, ਭੈਣ ਆ ਪਰ ਵੀ ਛੋਟੀ।
ਨੀ ਭੈਣਾ, ਕੀ ਦੱਸਾਂ, ਮੇਰਾ ਤੇ ਕੁਝ ਨਹੀਂ ਹਾਲ। ਅੱਜ ਸਾਡੇ ਤੇ ਬੜੇ ਮਾੜੇ ਦਿਨ ਆਏ ਪਏ ਆ। ਭਾਵੇਂ ਸਾਡੀ ਉਹ ਰਕਮ ਪੂਰੀ ਹੋ ਗਈ ਹੈ ਨਾ, ਅਸੀਂ ਬੈਂਕ ਦਾ ਕਰਜ਼ਾ ਤੇ ਲਾਤਾ ਵਾ, ਪਰ ਅਜੇ ਵੀ ਸਾਡੇ ਘਰ ਦੀ ਕੰਡੀਸ਼ਨ ਠੀਕ ਨਹੀਂ ਹੈਗੀ। ਅਜੇ ਵੀ ਸਾਨੂੰ ਸੌਦਾ ਪੱਤਾ ਸੁੱਟਣ ਲਈ ਪੈਸਿਆਂ ਦੀ ਲੋੜ ਆ, ਸੌ ਥਾਈਂ ਲੋੜ ਆ, ਤੇ ਅਸੀਂ ਦਰ ਦਰ ਦੀਆਂ ਅਜੇ ਵੀ ਠੋਕਰਾਂ ਖਾਣ ਡਏ ਆ।
ਕੋਈ ਗੱਲ ਨਹੀਂ ਭਾਬੀ, ਇੰਨਾ ਸ਼ੁਕਰ ਕਰੋ ਮਾਲਕ ਦਾ ਕਿ ਤੁਸੀਂ ਛੱਤ ਤੁਹਾਡੇ ਸਿਰ ਤੇ ਹੈਗੀ ਆ। ਜੇ ਇਹ ਵੀ ਚਲ ਜਾਂਦੀ ਤੇ ਕੀ ਕਰਨਾ ਸੀ, ਕਿੱਥੇ ਧੱਕੇ ਖਾਣੇ ਸੀ ਫਿਰ।
ਵਿਮਲ ਦੀਦੀ, ਤਾਂ ਹੀ ਤੇ ਉਹਦੇ ਕੋਲ ਪੈਸੇ ਕਢਾਏ ਗੇਮ ਖੇਡ ਕੇ। ਜੇ ਮੈਂ ਆਹ ਗੇਮ ਨਾ ਖੇਡਦੀ ਤੇ ਅੱਜ ਮੈਂ ਇਸ ਘਰ 'ਚ ਨਹੀਂ ਬੈਠੀ ਹੋਣਾ। ਤੇ ਮੇਰਾ ਬੰਦਾ ਉਹਨੂੰ ਉਦਾਂ ਭਾਵੇਂ ਅਟੈਕ ਹੋ ਜਾਂਦਾ, ਤੇ ਮੇਰੀ ਸੱਸ ਉਹ ਤੇ ਸ਼ਦੈਣ ਹੋਈ ਫਿਰਦੀ ਸੀ। ਉਹ ਤੇ ਹੁਣ ਵੀ ਰੋ ਕੇ ਹਟੀ ਤੇਰੇ ਅੱਗੇ ਅੱਗੇ।
ਮੰਮੀ ਦੀ ਤੇ ਬਹੁਤ ਕੰਡੀਸ਼ਨ ਡਾਊਨ ਹੋ ਗਈ ਆ।
ਕਿੱਥੇ ਜਦੋਂ ਡੈਡੀ ਜਿੰਦੇ ਸੀ ਤੇ ਸੌਦਾ ਬੋਰੀਆਂ ਨਾਲ ਕਹਿੰਦੀ ਆਉਂਦਾ ਸੀ, ਤੇ ਕਹਿੰਦੀ ਅੱਜ ਅਸੀਂ ਵੀਹਾਂ ਦੀ ਪੱਤੀ ਤੇ ਤੀਹਾਂ ਦੀ ਖੰਡ ਲੈਂਦੇ ਅਸੀਂ ਰੋਂਦੇ ਫਿਰਦੇ ਆ, ਤੇ ਸਬਜ਼ੀ ਸੋਚ ਸਮਝ ਕੇ ਧਰਦੇ ਆ।
ਭਾਬੀ, ਮੰਮੀ ਨੇ ਕਦੀ ਆਹ ਦਿਨ ਨਹੀਂ ਸੀ ਵੇਖੇ। ਡੈਡੀ ਬੜਾ ਖੁਸ਼ ਰੱਖਦੇ ਸੀ ਉਹਨਾਂ ਨੂੰ। ਤੁਹਾਨੂੰ ਪਤਾ ਉਹਨਾਂ ਦੀ ਕਿੰਨੀ ਪੈਨਸ਼ਨ ਆਉਂਦੀ ਸੀ, ਸਭ ਕੁਛ ਆ, ਕਿੰਨੇ ਵਧੀਆ ਸੀ ਉਹ।
ਕਿੱਥੇ ਤੇਰੇ ਵੀਰ ਨੇ ਸਾਨੂੰ ਕਹਿਣਾ, ਦੱਸੋ ਕਿਹੜੀ ਸਬਜ਼ੀ ਖਾਣੀ ਹੈ, ਭਾਵੇਂ ਅੱਸੀ ਰੁਪਈਏ ਕਿਲੋ ਹੋਣੀ, ਰਣਜੀਤ ਨੇ ਉਹ ਸਬਜ਼ੀ ਲਿਆਉਣੀ ਜਿਹੜੀ ਮੰਮੀ ਨੇ ਤੇ ਮੈਂ ਦੱਸਣੀ। ਤੇ ਅੱਜ ਅੱਜ ਸਾਨੂੰ ਬਾਰ-ਬਾਰ ਕਹਿ ਦਿੰਦਾ ਆਲੂਆਂ ਦੀ ਸਬਜ਼ੀ ਬਣਾ ਲਓ, ਆ ਗੰਢੇ ਚੀਰ ਕੇ ਇੱਕ ਟਮਾਟਰ ਪਾ ਲਾ, ਇਹੋ ਤਰੀ ਨਾਲ ਰੋਟੀ ਖਾ ਲਓ।
ਕੋਈ ਗੱਲ ਨਹੀਂ ਭਾਬੀ, ਚੁੱਪ, ਕੋਈ ਗੱਲ ਨਹੀਂ, ਇਹ ਵੀ ਦਿਨ ਚਲ ਜਾਣੇ ਆ, ਇਹ ਦਿਨ ਐਵੇਂ ਸਦਾ ਨਹੀਂ ਰਹਿਣੇ। ਚੁੱਪ ਕਰ ਜਾ, ਹੌਸਲਾ ਰੱਖੋ, ਸਭ ਕੁਝ ਠੀਕ ਹੋ ਜਾਣਾ ਵਾ।
ਮਾਸੀ ਜੀ, ਜਿੱਦਾਂ ਤੁਸੀਂ ਤੇ ਦੀਦੀ ਨੇ ਤੇ ਰਾਜੂ ਭਾਈ ਨੇ ਮਿਹਨਤ ਕਰਕੇ ਇੱਥੇ ਤੱਕ ਪਹੁੰਚ ਗਏ ਨਾ, ਇੰਨੇ ਵਧੀਆ ਮੁਕਾਮ ਤੱਕ, ਤੇ ਸਾਰਾ ਕੁਝ ਵਧੀਆ ਹੋ ਗਿਆ ਤੁਹਾਡਾ। ਹੁਣ ਇਹ ਤੁਹਾਡੇ ਪੁੱਤ ਨੇ ਵੀ ਪੂਰੀ ਮਿਹਨਤ ਕਰਨੀ ਜੇ ਤੇ ਸਾਰੇ ਕਰਜ਼ੇ ਕੁਰਜ਼ੇ ਲਾਹ ਦੇਣੇ ਜੇ ਮੈਂ।
ਚੰਗੀ ਗੱਲ ਹੈ ਪੁੱਤ। ਬਿਲਕੁਲ ਭੈਣ ਜੀ, ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਹੋਈ ਆ ਕਿ ਤੁਸੀਂ ਛੱਤ ਬਚਾ ਲਈ ਆ। ਭੈਣ ਜੀ, ਇੱਕ ਵਾਰੀ ਸਿਰ ਤੋਂ ਛੱਤ ਹਟ ਜੇ ਨਾ, ਸਾਰੀ ਉਮਰ ਬੰਦਾ ਜੋ ਮਰਜ਼ੀ ਕਰ ਲੇ ਭੈਣ ਜੀ, ਛੱਤ ਨਹੀਂ ਜੇ ਮਿਲਦੀ।
ਤੁਹਾਡੇ ਪੈਰਾਂ ਪਿੱਛੇ ਚਲੋ ਛੱਤ ਬਚ ਗਈ, ਬਾਕੀ ਆਪੇ ਮ- ਮਿਹਨਤ ਮੁੰਡਾ ਕਰੂਗਾ ਤੇ ਦੂਜੇ ਹੱਲ ਵੀ ਹੋ ਜਾਣਗੇ।
ਨਾ। ਇੱਕ ਗੱਲ ਭੈਣ ਜੀ, ਬੰਦੇ ਦੇ ਕੀਤਿਆਂ ਕੁਝ ਨਹੀਂ ਹੁੰਦਾ, ਜੋ ਰੱਬ ਕਰਦਾ ਉਹੀ ਹੀ ਕਰਦਾ ਜੇ। ਆ ਤੁਹਾਨੂੰ ਪਤਾ ਆ, ਦੁੱਖ ਦੇ ਟਾਈਮ ਤੇ ਆਪਣੇ ਰਿਸ਼ਤੇਦਾਰ ਹੀ ਸਾਰਿਆਂ ਨਾਲੋਂ ਪਹਿਲਾਂ ਸਾਥ ਛੱਡਦੇ। ਜਿਹਦੇ ਬੂਹੇ ਤੇ ਜਾਈਦਾ ਸੀ ਨਾ, ਉਹੋ ਹੀ ਕਹਿੰਦੇ ਹੁੰਦੇ ਸੀ ਆਖੇ ਇਹ ਧਾਰੇ ਪੈਸੇ ਸਾਡੇ ਕੋਲ ਲੈਣ ਆਇਆ ਹੋਣਾ।
ਸਹੀ ਗੱਲ ਮਾਸੀ ਜੀ, ਇਦਾਂ ਹੀ ਹੋਈ ਮੇਰੇ ਨਾਲ ਵੀ।
ਐਸ ਕਰਕੇ ਪੁੱਤ, ਥੋੜਾ ਕਮਾ, ਬਹੁਤਾ ਕਮਾ, ਬਸ ਆਪਣਾ ਕਮਾ, ਕਿਸੇ ਦੇ ਗਾੜੀ ਹੱਥ ਨਾ ਟੱਡ ਪੁੱਤ।
ਠੀਕ ਹੈ,
ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਆਉਂਦੇ ਸਾਲ ਤੱਕ ਤੇਰਾ ਆਪਣਾ ਕੰਮ ਹੋਣਾ ਚਾਹੀਦਾ ਏ।
ਬਿਲਕੁਲ
ਕਰਜ਼ੇ ਤਾਂ ਵੇਖੀ ਝੱਟ ਲੱਥ ਜਾਣੇ।
ਝੱਟ ਲੱਥ, ਮਿਹਨਤ ਕਰੋ ਕਰਜ਼ੇ ਲੱਥ ਜਾਂਦੇ।
ਸਹੀ ਗੱਲ ਮਾਸੀ ਜੀ, ਇਦਾਂ ਹੀ ਹੋਊਗੀ।
ਲੈ ਆਜੋ ਆਜੋ, ਬੈਠੋ।
ਮੰਮੀ ਜੀ।
ਹੋ ਗਈਆਂ ਤੁਹਾਡੀਆਂ ਵੀ ਗੱਲਾਂ?
ਆਜੋ ਦੀਦੀ ਇੱਧਰ। ਹਾਂਜੀ।
ਹਾਂਜੀ ਮੰਮੀ, ਚੱਲੀ ਆ, ਬੱਚੇ ਆ ਗਏ ਹੋਣੇ ਘਰ।
ਚੱਲ ਉੱਥੇ ਬੁਟੀਕ ਤੇ ਵੀ ਵੇਖੀਏ ਜਾ ਕੇ।
ਉਹੀ ਨਾ, ਉਹਨਾਂ ਦੇ ਸਿਰ ਤੇ ਛੱਡੀ ਆ।
ਤੇ ਵਿਮਲ,
ਹਾਂਜੀ ਮੰਮੀ।
ਇਹ ਕੀ ਮਾਸੀ ਜੀ?
ਭੈਣ ਜੀ ਆ ਲਓ।
ਇਹ ਕੀ ਭੈਣ ਜੀ?
ਤੁਹਾਡੇ ਭੈਣ ਜੀ ਪੁੱਤ ਨੇ ਘੱਲੇ ਆ,
ਪੁੱਤ ਨੇ? ਕਿਹੜੇ ਪੁੱਤ ਨੇ ਭੈਣ ਜੀ ਘੱਲੇ ਆ?
ਵੱਡੇ ਪੁੱਤ ਨੇ।
ਵੱਡਾ ਪੁੱਤ ਭੈਣ ਜੀ ਕਿਹੜਾ? ਮੈਨੂੰ ਸਮਝ ਨਹੀਂ ਆਉਂਦੀ।
ਭੈਣ ਜੀ ਜਵਾਈ ਵੀ ਤਾਂ ਪੁੱਤ ਹੁੰਦੇ ਆ ਨਾ, ਤੇ ਵਿਮਲ ਵੱਡੀ ਆ ਨਾ। ਆ ਲਓ ਫੜੋ ਭੈਣ ਜੀ।
ਨਾ ਭੈਣ ਜੀ, ਇਹ ਪੈਸੇ, ਇਹਨਾਂ ਪੈਸਿਆਂ ਦੀ ਮੈਂ ਹੱਕਦਾਰ ਨਹੀਂ। ਅਸੀਂ ਤੁਹਾਡੇ ਨਾਲ ਇੰਨਾ ਕੁਝ ਕਰ ਛੱਡਿਆ, ਮੈਂ ਤੁਹਾਡੇ ਕੋਲੋਂ ਇਹ ਪੈਸੇ ਕਿਸ ਤਰ੍ਹਾਂ ਲੈ ਸਕਦੀ ਹਾਂ?
ਮੰਮੀ ਜੀ, ਆ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ? ਪਿਛਲੀਆਂ ਗੱਲਾਂ ਨਾ ਬਾਰ-ਬਾਰ ਕਰਕੇ ਆਪਣਾ ਵੀ ਦਿਲ ਦੁਖਾਉਂਦੇ ਹੋ ਤੇ ਸਾਡਾ ਵੀ। ਇਸ ਕਰਕੇ ਚੁੱਪ ਕਰਕੇ ਨਾ ਪੈਸੇ ਰੱਖ ਲਓ।
ਨਹੀਂ ਪੁੱਤ, ਧੀਆਂ ਕੋ ਪੈਸੇ ਨਹੀਂ ਲਈਦੇ, ਧੀਆਂ ਨੂੰ ਤਾਂ ਸਗੋਂ ਦੇਈਦੇ ਆ।
ਮੰਮੀ, ਇਹ ਧੀ ਦੇ ਨਹੀਂ ਦਿੰਦੇ।
ਮੈਂ ਕਿਹੋ ਜਿਹੀ ਮਾਂ ਜਿਹੜੀ ਧੀਆਂ ਧੀ ਕੋ ਪੈਸੇ ਲੈ ਲੂੰ ਤੇ ਆਪਣਾ ਕੰਮ ਚਲਾਊਂ।
ਮਾਸੀ ਜੀ, ਕੋਈ ਗੱਲ ਨਹੀਂ, ਇਹਨਾਂ ਪੈਸਿਆਂ ਨੂੰ ਤੁਸੀਂ ਪਰਸ 'ਚ ਪਾਓ, ਅਸੀਂ ਠੀਕ ਹੈਗੇ ਹਾਂ ਬਿਲਕੁਲ।
ਭਾਬੀ ਜੀ,
ਵੇਖੋ, ਮਿਹਨਤ ਕਰਕੇ ਅਸੀਂ ਸਾਰਾ ਕੁਝ ਕਰ ਲੈਣਾ।
ਸਹੀ ਗੱਲ ਮਾਸੀ ਜੀ, ਰੱਖ ਲਓ ਤੁਸੀਂ ਇਹਨਾਂ ਨੂੰ। ਤੁਸੀਂ ਆ ਗਏ ਇੰਨਾ ਹੀ ਬੜਾ ਸਾਡੇ ਕੋਲ।
ਵਧੀਆ ਗੱਲ ਆ ਭਾਬੀ, ਤੁਸੀਂ ਮਿਹਨਤ ਕਰੋਗੇ। ਮੈਂ ਕਿੰਨੀ ਆ ਮਿਹਨਤ ਕਰੋ, ਉੱਥੇ ਪਹੁੰਚੋ ਜਿੱਥੇ ਤੁਸੀਂ ਪਹਿਲੇ ਸੀਗੇ। ਪਰ ਹਜੇ ਤੁਸੀਂ ਥੋੜਾ ਜਿਹਾ ਆਪਣਾ ਟਾਈਮ ਸਾਰੋ।
ਸ਼ੰਮੀ ਵੇਖ ਪੁੱਤ, ਮਿਹਨਤ ਕਰੋ, ਮਿਹਨਤ ਦਾ ਕੋਈ ਡਰ ਨਹੀਂ, ਪਰ ਕਹਿੰਦੇ ਆ ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਇਹ ਤੁਸੀਂ ਸਮਝੋ ਸਹਾਰਾ ਹੀ ਆ। ਤੇ ਬਾਕੀ ਗੱਲ ਰਹਿ ਗਈ ਆ ਪੈਸੇ ਤੁਸੀਂ ਨਹੀਂ ਲੈਣੇ, ਇੰਜ ਸਮਝੋ ਕਿ ਮੈਂ ਤੁਹਾਨੂੰ ਉਧਾਰੇ ਦੇ ਰਹੀ ਆ, ਤੇ ਜਦੋਂ ਤੁਹਾਡਾ ਹੱਥ ਸੌਖਾ ਹੋਊਗਾ ਉਦੋਂ ਦੇ ਦਿਓ।
ਹੂੰ।
ਆ ਲਓ ਭੈਣ ਜੀ, ਛੋਟਾ ਮੋਟਾ ਕੋਈ ਕੰਮ ਸ਼ੁਰੂ ਕਰ ਲਓ, ਇਹ ਤੇ ਪੈਸੇ ਕੁਝ ਵੀ ਨਹੀਂ ਭੈਣ ਜੀ।
ਆ ਵੇਖ ਲੈ ਪੁੱਤ, ਉਹ ਭੈਣ, ਉਹ ਮਾਸੀ ਤੇਰੀ ਮਦਦ ਕਰਨ ਡਈ। ਜਿਸ ਤਰ੍ਹਾਂ ਆਪਾਂ ਲਏ ਆ ਉਸ ਤਰ੍ਹਾਂ ਹੀ ਵਾਪਸ ਕਰਨੇ ਆ।
ਪਰ ਕੋਈ ਗੱਲ ਨਹੀਂ, ਜਦੋਂ ਹੱਥ ਸੌਖਾ ਹੋਊਗਾ ਨਾ ਉਦੋਂ ਦੇ ਦਿਓ, ਠੀਕ ਹੈ? ਚੱਲ ਵਿਮਲ ਚੱਲੀਏ।
ਹਾਂਜੀ ਮੰਮੀ, ਚਲੋ ਛੇਤੀ।
ਮੇਰੀ ਗੱਲ ਸੁਣੋ, ਅੱਜ ਤਾਂ ਟਾਈਮ ਹੈ ਨਹੀਂ, ਅਗਲੀ ਵਾਰੀ ਆਵਾਂਗੀ ਨਾ ਮੈਂ ਰੋਟੀ ਤੁਹਾਡੇ ਹੱਥਾਂ ਦੀ ਖਾ ਕੇ ਜਾਣੀ ਜੇ।
ਠੀਕ ਹੈ,
ਬਿਲਕੁਲ ਮਾਸੀ ਜੀ, ਰੋਟੀ ਕੀ ਤੁਸੀਂ ਇੱਥੇ ਰਹਿਣਾ ਵਾ, ਰਾਤ ਰੁਕ ਕੇ ਜਾਇਓ ਤੁਸੀਂ।
ਠੀਕ ਹੈ, ਤੇ ਆਪਣਾ ਛੋਟਾ ਮੋਟਾ ਕੋਈ ਕੰਮ ਸ਼ੁਰੂ ਕਰੋ, ਠੀਕ ਹੈ?
ਚਲੋ ਠੀਕ ਆ ਭਾਬੀ, ਟੈਨਸ਼ਨ ਨਹੀਂ ਲੈਣੀ ਹਨਾ।
ਟੈਨਸ਼ਨ ਲੈਣੀ, ਤੇ ਜੇ ਜ਼ਰੂਰਤ ਪਵੇ ਹੋਰ ਤੇ ਫੋਨ ਕਰ ਦੇਣਾ।
ਠੀਕ ਹੈ ਮਾਸੀ ਜੀ।
ਹੁਣ ਮੇਰੀ ਗੱਲ ਸੁਣ ਲਓ ਸ਼ੰਮੀ, ਤੁਸੀਂ ਤੇ ਤੁਸੀਂ ਘਰੇ ਆਣਾ ਜੇ,
ਆਵਾਂਗੇ ਜੀ,
ਲੈ ਮੰਮੀ ਆਉਣਗੇ
ਠੀਕ ਹੈ?
ਜ਼ਰੂਰ ਆਵਾਂਗੇ।
ਘਰ, ਇਹਨਾਂ ਨੇ ਮੇਰਾ ਘਰ ਨਹੀਂ ਵੇਖਣਾ।
ਆਵਾਂਗੇ ਮਾਸੀ ਜੀ, ਜ਼ਰੂਰ ਆਵਾਂਗੇ।
ਠੀਕ ਹੈ ਭੈਣ ਜੀ, ਠੀਕ ਹੈ, ਬੜੀ ਖੁਸ਼ੀ ਹੋਈ ਮਿਲ ਕੇ।
ਮਾਸੀ ਜੀ, ਰਾਤ ਰਹਿ ਜਾਂਦੇ, ਇੰਨੇ ਚਿਰ ਬਾਅਦ ਤੇ ਤੁਸੀਂ ਆਏ ਜੇ।
ਬਸ ਪੁੱਤ, ਕਿਸੇ ਦਿਨ ਆਵੀਂ ਬੁਟੀਕ ਤੇ, ਚੰਗਾ? ਚੱਲ ਪੁੱਤ, ਖੁਸ਼ ਰਹਿ, ਖੁਸ਼ ਰਹਿ।
ਚਲੋ ਠੀਕ ਆ ਮੰਮੀ, ਟੈਨਸ਼ਨ ਨਹੀਂ ਮੰਮੀ ਲੈਣੀ ਕਿਸੇ ਗੱਲ ਦੀ, ਠੀਕ ਆ?
ਚੰਗਾ ਪੁੱਤ, ਤੇਰੇ ਹੁੰਦਿਆਂ ਮੈਨੂੰ ਕਾਹਦੀ ਟੈਨਸ਼ਨ।
ਖੁਸ਼ ਰਹਿਣਾ। ਹਾਂਜੀ, ਨਾਲੇ ਆਹ ਪੈਸਿਆਂ ਦੀ ਟੈਨਸ਼ਨ ਨਹੀਂ ਲੈਣੀ ਕਿ ਬੋਝ ਪਾ ਲਓ ਦਿਮਾਗ ਤੇ ਕਿ ਮੈਂ ਵਾਪਸ ਕਰਨੇ ਆ।
ਚੱਲ।
ਕੋਈ ਗੱਲ ਨਹੀਂ, ਆਪਣਾ ਚਲਾਓ, ਜਦੋਂ ਤੁਹਾਡੇ ਕੋਲ ਹੋਣਗੇ ਉਦੋਂ ਵਾਪਸ ਕਰ ਦਿਓ, ਠੀਕ ਆ?
ਚੰਗਾ ਮੇਰੀ ਸਿਆਣੀ ਧੀ।
ਕੀ ਹੋਇਆ? ਤੁਸੀਂ ਕਿਉਂ ਦਿਲ ਭਰਨ ਡਏ ਜੇ? ਕੀ ਹੋ ਗਿਆ ਹੈ?
ਕੁਛ ਨਹੀਂ, ਦਿਲ ਭਰ ਆਉਂਦਾ ਵਾ ਬਸ ਉਹ ਗੱਲਾਂ ਯਾਦ ਕਰਕੇ। ਇੱਕ ਇਹ ਵੀ ਮੇਰੀ ਭੈਣ ਆ, ਮੇਰਾ ਕਿੰਨਾ ਖਿਆਲ ਰੱਖ ਕੇ ਗਈ ਹੈ, ਤੇ ਇੱਕ ਉਹ ਵੀ ਭੈਣ ਸੀ, ਲੋੜ ਪੈਣ ਤੇ ਜਿਹਦੇ ਕੋਲ ਮੈਂ ਆਪਣੇ ਪੈਸੇ ਲੈਣ ਗਿਆ ਤੇ ਮੈਨੂੰ ਮੋੜ ਦਿੱਤਾ ਸੀ ਜਿਹਨੇ।
ਗੱਲਾਂ ਤਾਂ ਤੂੰ ਪੁੱਤ ਸੱਚੀਆਂ ਕਰਦਾ। ਵੇਖ ਕਿੰਨੀ ਮਦਦ ਕਰਕੇ ਗਈ ਇਹ ਭੈਣ ਜਿਹਨੂੰ ਆਪਾਂ ਬੁਰੀ ਆਨੇ ਹਾਂ, ਤੇ ਇੱਕ ਉਹ ਗੁਰਪ੍ਰੀਤ, ਉਹਨੇ ਵੇਖ ਸਾਨੂੰ ਕਿੱਥੇ ਖੜਾ ਕਰਤਾ ਲਿਆ ਕੇ।
ਲੋੜ ਪੈਣ ਤੇ ਮੇਰੇ ਤੋਂ ਇੱਕ ਰੁਪਈਆ ਨਹੀਂ ਮੰਮੀ, ਤੇ ਉਹ ਪਤਾ ਕੀ ਕਹਿੰਦੇ ਸੀ, ਅਸੀਂ ਘੁੰਮਣ ਚੱਲੇ ਆ, ਤੇ ਮੈਨੂੰ ਲੋੜ ਸੀ ਤੇ ਮੈਨੂੰ ਪੁੱਛਿਆ ਤੱਕ ਨਹੀਂ।
ਚੱਲ ਪੁੱਤ ਰੋ ਨਾ।
ਰਣਜੀਤ, ਗਲਤੀ ਤੇ ਸਾਡੇ ਕੋਲੋਂ ਹੋਈ ਆ ਇਹਨਾਂ ਦੋਵਾਂ ਨੂੰ ਪਛਾਣਨ 'ਚ। ਅਸੀਂ ਤੇ ਗੁਰਪ੍ਰੀਤ ਨੂੰ ਚੰਗਾ ਸਮਝਦੇ ਰਹੇ ਕਿ ਆਹੀ ਸਾਡੀ ਭੈਣ ਆ। ਆ ਮੈਂ ਜਿਉਂ ਵਿਆਹੀ ਆਈ ਆ, ਆ ਸ਼ੁਰੂ ਤੋਂ ਮੈਂ ਗੁਰਪ੍ਰੀਤ ਦੇ ਮਗਰ ਹੀ ਲੱਗੀ ਰਹੀ ਆ ਕਿ ਇਹੋ ਮੇਰੀ ਨਨਾਣ ਆ। ਹਾਂ, ਵਿਮਲ ਦੀਦੀ ਤੇ ਮੇਰੀ ਕੁਛ ਵੀ ਨਹੀਂ ਲੱਗਦੀ, ਇਹ ਨਾ ਮੇਰੇ ਸਟੈਂਡਰਡ ਦੀ ਆ, ਨਾ ਮੈਂ ਇਹਦੇ ਨਾਲ ਬਹਿਣਾ ਖਲੋਣਾ ਵਾ। ਜੇ ਮੈਂ ਉਦੋਂ ਇਹਦੇ ਘਰੇ ਗਈ ਤੇ ਮੇਰਾ ਤੇ ਉੱਥੇ ਦੋ ਮਿੰਟ ਵੀ ਖਲੋਣ ਨੂੰ ਜੀ ਨਹੀਂ ਕੀਤਾ, ਕਿਉਂਕਿ ਉਹਦੇ ਘਰ ਉਦੋਂ ਗਰੀਬੀ ਸੀ। ਸੱਚੀ ਸਾਰੀ ਖੇਡ ਹੀ ਆ ਨੋਟਾਂ ਦੀ ਆ। ਜਿਹਦੇ ਕੋਲ ਆ ਕਾਗਜ਼ ਹੁੰਦੇ ਆ ਨਾ, ਉਹੀ ਬੰਦਾ ਅੱਜ ਕੱਲ੍ਹ ਦੀ ਦੁਨੀਆ 'ਚ ਕਾਮਯਾਬ ਆ। ਮੰਮੀ, ਜਿਹਦੇ ਕੋਲ ਆ ਕਾਗਜ਼ ਨਹੀਂ ਨਾ ਹੁੰਦੇ, ਉਹ ਕੱਖੋਂ ਹੌਲਾ ਵਾ।
ਚੱਲ ਉਹਦੇ ਕੋਲ ਤਾਂ ਕੁਛ ਵੀ ਨਹੀਂ। ਚੱਲ ਹੁਣ ਰੋਣਾ ਧੋਣਾ ਪੁੱਤ ਬੰਦ ਕਰ। ਵੇਖ ਹੁਣ ਕਿੱਡੀ ਰਕਮ ਤੈਨੂੰ ਦੇ ਕੇ ਗਈ ਤੇਰੀ ਭੈਣ ਆ, ਤੇਰੀ ਮਾਸੀ। ਪੁੱਤ ਆਪਣਾ ਕੋਈ ਕੰਮ ਕਰ ਤੇ ਆਪਾਂ ਵੀ ਕਾਮਯਾਬ ਹੋਈਏ ਤੇ ਉਹਨਾਂ ਦੇ ਪੈਸੇ ਮੋੜੀਏ।
ਰਣਜੀਤ, ਅੱਜ ਸਾਨੂੰ ਡੁੱਬਦਿਆਂ ਨੂੰ ਆਹ ਪੈਸੇ ਫੇਰ ਤਾਰਨਗੇ। ਤੁਸੀਂ ਕੋਈ ਇਹਨਾਂ ਦਾ ਕੰਮ ਕਰੋ ਤੇ ਉਹਦੇ 'ਚੋਂ ਜਿਹੜੀ ਇਨਕਮ ਆਊਗੀ ਨਾ, ਨਾਲੇ ਸਾਡਾ ਘਰ ਚੱਲੂਗਾ, ਨਾਲੇ ਇੱਕ ਕਮੇਟੀ ਪਾ ਦਿਓ ਇਹਨਾਂ ਦੇ ਨਾਂ ਦੀ, ਉਹ ਜਮ੍ਹਾਂ ਹੁੰਦੇ ਰਹਿਣਗੇ।
ਸਹੀ ਗੱਲ ਆ।
ਜਦੋਂ ਪੈਸੇ ਇਕੱਠੇ ਹੋਣਗੇ, ਅਸੀਂ ਵਿਮਲ ਦੀਦੀ ਦੇ ਪੈਸੇ ਵਾਪਸ ਕਰ ਦਾਂਗੇ।
ਬਾਕੀ ਤਾਂ ਗੱਲ ਤੇਰੀ ਸਾਰੀ ਸਹੀ ਆ, ਪਰ ਆ ਕਮੇਟੀ ਵਾਲਾ ਕੰਮ ਇਹ ਨਹੀਂ ਮੈਂ ਕਰਨਾ, ਕਮੇਟੀ ਕਮੂਟੀ ਨਹੀਂ ਮੈਂ ਪਾਉਣੀ।
ਮੇਰੀ ਗੱਲ ਸੁਣੋ ਰਣਜੀਤ, ਕਮੇਟੀ ਰਾਹੀਂ ਪੈਸੇ ਜੁੜ ਜਾਂਦੇ ਆ। ਹਰ ਮੈਂਬਰ ਤੁਹਾਡੀ ਭੈਣ ਵਰਗਾ ਠੱਗ ਨਹੀਂ ਹੈਗਾ। ਕਈ ਕਮੇਟੀ ਵਾਲੇ ਇਹੋ ਜਿਹੇ ਇਨਸਾਨ ਨੇ ਵਿੱਚ ਨਾ ਕਿਸੇ ਦਾ ਰੁਪਈਆ ਖਾਂਦੇ ਨੇ ਤੇ ਨਾ ਕਿਸੇ ਨੂੰ ਰੁਪਈਆ ਖਾਣ ਦਿੰਦੇ ਨੇ।
ਪਰ ਮੇਰੇ ਕੰਨਾਂ ਨੂੰ ਹੱਥ ਲੱਗੇ ਈ, ਜੇ ਭੱਜ ਗਈ ਨਾ ਕਿਤੇ ਕਮੇਟੀ ਵਾਲੀ ਤੇ ਆ ਇੱਕ ਵਾਰੀ ਮਦਦ ਹੋ ਗਈ ਨਾ, ਪੈਸੇ ਤੋਂ ਮੁਹਤਾਜ ਹੋਣਾ ਹੀ ਮੈਂ ਫੇਰ।
ਕਿੱਥੇ ਜਾਊਗੀ ਭੱਜ ਕੇ?
ਦੁਬਾਰਾ ਦੁਬਾਰਾ ਨਹੀਂ ਕੋਈ ਕਰਦਾ।
ਕਿੱਥੇ ਜਾਊਗੀ ਭੱਜ ਕੇ?
ਜਿੱਥੇ ਗੁਰਪ੍ਰੀਤ ਚਲ ਗਈ।
ਆ ਤੇ ਕਿੱਥੇ ਭੱਜ ਗਈ ਗੁਰਪ੍ਰੀਤ ਫਿਰ? ਆ ਇੱਥੇ ਹੀ ਆਈ ਆ ਰੋ ਕੇ। ਆ ਤੁਹਾਡੀ ਜਨਾਨੀ ਨੇ ਇੱਕ ਇੱਕ ਰੁਪਈਆ ਕਢਾਇਆ ਉਹਦੇ ਕੋਲ, ਇੱਕ ਇੱਕ ਰੁਪਈਆ, ਨਾਲ ਉਹਦਾ ਤੇ ਨਾਲ ਆਪਣਾ। ਇਹ ਵੀ ਗੱਲ ਯਾਦ ਰੱਖਿਓ।
ਉਹ ਪਰਾ ਨਾ ਫਸਾ ਲਈ ਕਿਤੇ, ਮਹਾ ਮਹਾ ਹੱਥ ਆਏ ਆ,
ਚੱਲ
ਚੱਲ ਕੋਈ ਗੱਲ
ਆਏ ਨਹੀਂ ਪੈਸੇ ਤੇ ਤੂੰ ਹੁਣੇ ਲੱਗਾ ਪਿਆ ਕਮੇਟੀਆਂ ਪਾਉਣ।
ਚੱਲ ਹੁਣ ਲੜੋ ਨਾ, ਲక్ష్ਮੀ ਘਰ ਆਈ, ਹੁਣ ਲੜਿਆ ਨਹੀਂ।
ਮੰਮੀ, ਤੁਸੀਂ ਏਦਾਂ ਕਰੋ, ਇੱਕ ਬੁਗਣੀ ਲਿਆਓ ਹਾਂ ਤਾਲੇ ਵਾਲੀ, ਤੇ ਉਹ ਸਮਝੋ ਵੀ ਤੁਹਾਨੂੰ ਇਹ ਰਣਜੀਤ ਕਮੇਟੀ ਦੇਣ ਡਏ ਆ, ਤੇ ਉਹ ਚ ਪਾਈ ਚਲੋ, ਤੇ ਉਹ ਜਦੋਂ ਪੈਸੇ ਜਮ੍ਹਾਂ ਹੋ ਜਾਣਗੇ, ਤੇ ਬੁਗਣੀ ਦਾ ਆਪਾਂ ਤਾਲਾ ਖੋਲਾਂਗੇ ਤੇ ਚਾਬੀ ਹੋਊਗੀ ਤੁਹਾਡੇ ਕੋਲ ਤੇ ਉਹਦੇ ਪੈਸੇ ਦੇ ਦਾਂਗੇ ਆਪਾਂ।
ਆਹੋ ਕਹਿੰਦੇ
ਹਾਂ, ਇਹ ਸਹੀ ਆ, ਇਹ ਮਨਜ਼ੂਰ ਹੈ ਮੈਨੂੰ।
ਇਹ ਸਹੀ ਆ। ਠੀਕ ਹੈ ਨਾ, ਇਹ
ਠੀਕ ਹੈ।
ਸਿਆਣਿਆਂ ਨੇ ਕਿਹਾ ਫੂਈ ਫੂਈ ਤਲਾਬ ਭਰ ਜਾਂਦਾ, ਭਰੂਗਾ ਹੀ ਨਾ,
ਕੰਮ ਕਰ ਲਓ। ਆਹੋ,
ਹਾਂ,
ਉਹ ਆਪਾਂ ਵਾਪਸ ਕਰ ਦਾਂਗੇ।
ਸਹੀ ਗੱਲ ਆ।
ਚਲੋ
ਚਲੋ ਹੱਸੋ ਖੇਡੋ ਹੁਣ।
ਮੈਂ ਤੇ ਕਹਿੰਨੀ ਬਾਬਾ ਜੀ ਸੱਚੇ ਪਾਤਸ਼ਾਹ ਜੀ ਇਹਨਾਂ ਦੇ ਕੰਮਾਂ 'ਚ ਹੋਰ ਤਰੱਕੀਆਂ ਪਾਉਣ। ਵਿਮਲ ਦੀਦੀ ਹੁਣਾਂ ਨੇ ਜੋ ਅਹਿਸਾਨ ਅੱਜ ਸਾਡੇ ਤੇ ਕੀਤਾ ਨਾ ਰਣਜੀਤ, ਅਸੀਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੇ ਉਹਨਾਂ ਨੂੰ।
ਸਹੀ ਗੱਲ ਆ। ਚਲੋ, ਮੈਨੂੰ ਕੰਮ ਕਾਰ ਤੋਰਨ ਦਾ ਨਵਾਂ ਜਰੀਆ ਮਿਲ ਗਿਆ ਨਾਲੇ।
ਹਾਏ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਸੋਨੂੰ ਗਿਆ ਤੇ ਗਿਆ ਕਿੱਥੇ? ਕੱਲ੍ਹ ਰਾਤ ਦਾ ਘਰ ਨਹੀਂ ਆਇਆ, ਫੋਨ ਵੀ ਕੋਈ ਵੀ ਨਹੀਂ ਆਇਆ, ਕਿਤੇ ਕੁਛ ਹੋ ਤੇ ਨਹੀਂ ਗਿਆ? ਕੀ ਪਤਾ ਜ਼ਿਆਦਾ ਟੈਨਸ਼ਨ ਨਾਲ ਘਰੋਂ ਨਿਕਲ ਗਿਆ ਹੋਵੇ। ਦੇਣ ਵਾਲਿਆਂ ਦੇ ਫੋਨ ਵੀ ਧਿਆਨ ਦੇਵੇ, ਹਰ ਕੋਈ ਪੈਸੇ ਮੰਗਦਾ ਪਿਆ ਇਹਦੇ ਕੋਲ। ਪਹਿਲੇ ਪੈਸੇ ਇੰਨੇ ਚੁੱਕ ਲਏ ਸੀ, ਹੁਣ ਦਿੱਤੇ ਨਹੀਂ ਜਾਂਦੇ। ਮੈਨੂੰ ਤਾਂ ਟੈਨਸ਼ਨ ਹੀ ਵੇ ਕੁਛ ਕਰ ਨਾ ਲਵੇ। ਕੀ ਕਰਾਂ, ਫੋਨ ਕਰਾਂ ਕਿਸੇ ਨੂੰ, ਕੀ ਦੱਸਾਂ? ਫਿਰ ਯਾਰਾਂ ਦੋਸਤਾਂ ਨੂੰ ਪੁੱਛਾਂ ਹੁਣ। ਯਾਰਾਂ ਦੋਸਤਾਂ ਅੱਗੇ ਹੁਣ ਕੀ ਪਤਾ ਅਗਲਾ ਕੀ ਕਹਿ ਦੇਵੇ ਕਿ ਮੇਰੇ ਵੀ ਪੈਸੇ ਲਏ ਆ, ਅਗਲਾ ਮੈਨੂੰ ਹੋਰ ਚਾਰ ਗੱਲਾਂ ਨਾ ਸੁਣਾ ਦੇਵੇ। ਕੀ ਹਾਲਾਤ ਹੋ ਗਏ ਆ। ਚੰਗਾ ਭਲਾ ਕਾਰੋਬਾਰ ਚੱਲਦਾ ਸੀ, ਇੰਨੇ ਲਾਲਚ ਕਰ ਕਰਕੇ ਪਤਾ ਨਹੀਂ ਕਿਹੜੀਆਂ ਕੰਪਨੀਆਂ 'ਚ ਪੈਸੇ ਡੋਬ ਛੱਡੇ। ਉੱਧਰੋਂ ਮੈਂ ਵੀ ਡੋਬਤੇ, ਕਿੰਨੀ ਰਕਮ ਤੇ ਮੈਂ ਵੀ ਡੋਬਤੀ। ਘਰ ਦਾ ਬੇੜਾ ਗਰਕ ਕਰਤਾ ਆਪਾਂ ਦੋਵਾਂ ਨੇ ਰਲ ਕੇ। ਪਤਾ ਨਹੀਂ ਕਦੋਂ ਹੋਏਗਾ ਸਿਸਟਮ ਸਾਡਾ ਸਹੀ। ਚਲ ਫੋਨ ਕਰਕੇ ਵੇਖਦੀ ਹਾਂ, ਕੀ ਪਤਾ ਸਵਿਚ ਹੁਣ ਔਨ ਹੋ ਗਿਆ ਹੋਵੇ। ਜਾਵਾਂ ਵੀ ਮੈਂ ਕਿੱਥੇ, ਕਿਹਨੂੰ ਦੱਸਾਂ ਆਪਣਾ ਦੁੱਖ, ਕੋਈ ਸੁਣਨ ਵਾਲਾ ਵੀ ਨਹੀਂ ਮੇਰਾ ਵੀ। ਹਾਂ, ਹਾਲੇ ਵੀ ਸਵਿਚ ਆਫ ਹੀ ਆਉਂਦਾ ਪਿਆ। ਮੈਂ ਦੋਸਤ ਨੂੰ ਕਰਕੇ ਵੇਖਦੀ ਹਾਂ। ਉਸ ਦਿਨ ਭਰਾ ਭਾਬੀ ਕੋ ਗਈ, ਆਸ ਨਾਲ ਗਈ ਸੀ ਮੈਂ ਕਿ ਚੱਲ ਮੇਰੀ ਮਦਦ ਕਰਨਗੇ। ਜਿੰਨੀ ਮਰਜ਼ੀ ਭੈਣ ਬੁਰੀ ਹੋਵੇ, ਹਰ ਭਰਾ ਮਦਦ ਤੇ ਕਰਦਾ ਹੀ ਹੈ। ਪਰ ਉਹਨਾਂ ਨੇ ਮੇਰੀ ਮਦਦ ਕੀ ਕਰਨੀ, ਉਹਨਾਂ ਨੇ ਤੇ ਮੇਰੀ ਗੱਲ ਵੀ ਨਹੀਂ ਸੁਣੀ ਕੋਈ। ਪਰ ਮੈਂ ਵੀ ਤੇ ਗਲਤ ਸਾਂ, ਉਹ ਗੱਲ ਸੁਣਦੇ ਵੀ ਕਿੱਥੋਂ ਮੇਰੀ। ਜੋ ਕੀਤਾ ਮੈਂ, ਕਿੰਨਾ ਬੁਰਾ ਕੀਤਾ ਉਹਨਾਂ ਨਾਲ। ਕੋਈ ਵੀ ਹੋਵੇ ਮੇਰੇ ਨਾਲ ਇੰਝ ਹੀ ਵਤੀਰਾ ਕਰਦਾ, ਉਹ ਵੀ ਆਪਣੀ ਜਗ੍ਹਾ ਸਹੀ ਹੈ। ਕਿ ਜਿਹੜੇ ਮੂੰਹ ਨਾਲ ਜਾਵਾਂ ਹੁਣ ਉੱਥੇ, ਫਿਰ ਵੀ ਉਹਨਾਂ ਨੇ ਨਾ ਮੇਰੀ ਮਦਦ ਕੀਤੀ, ਮੈਂ ਕੀ ਕਰਾਂਗੀ? ਚੱਲ ਮੈਂ ਉਹਦੇ ਦੋਸਤ ਨੂੰ ਫੋਨ ਕਰਕੇ ਪੁੱਛਦੀ ਹਾਂ ਕਿੱਥੇ ਰਹਿ ਗਿਆ ਰਾਤ ਨੂੰ, ਕਿਤੇ ਦੋਸਤ ਵੱਲ ਗਿਆ ਹੋਵੇ। ਮੈਂ ਵੀ ਮੇਰੇ ਮਨ 'ਚ ਭੈੜੇ ਖਿਆਲ ਆਈ ਜਾਂਦੇ ਵੀ। ਰੱਬ ਕਰੇ ਖੈਰ ਹੀ ਹੋਵੇ। ਹੈਲੋ, ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ। ਹੂੰ ਹਾਂ ਹਾਂ, ਮੈਂ ਸੋਨੂ ਦੀ ਵਾਈਫ ਹੀ ਬੋਲਦੀ ਪਈ ਹਾਂ। ਹਾਂਜੀ, ਕੀ ਤੁਹਾਡੇ ਨਾਲ ਹੈ? ਨਹੀਂ, ਉਹ ਘਰ ਨਹੀਂ ਪਹੁੰਚੇ ਨਾ, ਤਾਈਓ ਤੇ ਫੋਨ ਕੀਤਾ ਮੈਂ। ਕੱਲ੍ਹ ਰਾਤ ਦੇ ਘਰ ਨਹੀਂ ਆਏ। ਕੀ ਟੈਨਸ਼ਨ 'ਚ ਸੀ? ਹਾਂ, ਟੈਨਸ਼ਨ ਤੇ ਫਿਰ ਘਾਟਾ ਤੁਹਾਨੂੰ ਪਤਾ ਹੀ ਹੈ, ਕੰਪਨੀ ਵਾਲਿਆਂ ਨੇ ਦੇ ਦਿੱਤਾ। ਹੂੰ ਉਹਨਾਂ ਨੇ ਦਿਲ 'ਤੇ ਲਾ ਲਈ ਗੱਲ, ਤਾਈਓ ਘਰ ਨਹੀਂ ਆਏ ਹੋਣੇ। ਸ਼ਰਾਬ ਪੀਤੀ ਸੀ? ਅੱਛਾ, ਰੱਜਿਆ ਪਿਆ ਸੀ ਸ਼ਰਾਬ ਪੀ ਕੇ? ਅੱਛਾ, ਕੀ ਪਤਾ ਕਿੱਥੇ ਗਏ ਆ। ਚਲੋ ਭਾਈ, ਤੁਹਾਨੂੰ ਕੁਛ ਪਤਾ ਲੱਗੇਗਾ ਨਾ ਇਹਨਾਂ ਬਾਰੇ, ਜਾਂ ਕਿਸੇ ਹੋਰ ਦਾ ਨੰਬਰ ਹੋਵੇ, ਕਿਸੇ ਹੋਰ ਦੋਸਤ ਵੱਲ ਨਾ ਚੱਲ ਗਏ ਹੋਣ। ਨਹੀਂ ਗਏ? ਘਰ ਚੱਲਣਾ ਸੀ, ਘਰ ਤੇ ਪਹੁੰਚੇ ਨਹੀਂ ਨਾ, ਤਾਂਹੀਓ ਤੇ ਫੋਨ ਕਰਦੀ ਵੀ ਹਾਂ ਤੁਹਾਨੂੰ। ਕਹਿੰਦੇ ਘਰ ਤੇ ਘਰ ਆਏ ਨਹੀਂ, ਕੀ ਪਤਾ ਕਿੱਥੇ ਨਿਕਲ ਗਏ ਆ। ਹਾਂ, ਚਲੋ ਤੁਹਾਨੂੰ ਕੁਛ ਪਤਾ ਲੱਗੇਗਾ ਨਾ, ਪਲੀਜ਼ ਮੈਨੂੰ ਭਾਜੀ ਫੋਨ ਕਰਕੇ ਦੱਸ ਦੇਣਾ, ਮੈਨੂੰ ਬੜੀ ਟੈਨਸ਼ਨ ਹੁੰਦੀ ਵੀ ਹੈ। ਆਹੋ, ਹੂੰ ਚਲੋ ਮਿਹਰਬਾਨੀ ਤੁਹਾਡੀ ਭਾਜੀ, ਠੀਕ ਹੈ। ਇੰਨੀ ਸ਼ਰਾਬ ਪੀਤੀ, ਰੱਜਿਆ ਪਿਆ, ਕਿਤੇ ਡਿੱਗ ਢਹਿ ਹੀ ਨਾ ਗਿਆ ਹੋਵੇ ਰਸਤੇ ਵਿੱਚ ਕਿਤੇ, ਕੀ ਪਤਾ ਰਸਤੇ ਮੁੱਦਾ ਪਿਆ ਹੋਵੇ ਕਿਤੇ। ਕੀ ਕਰਾਂ ਰੱਬਾ, ਕੀ ਪਤਾ ਸ਼ਰਾਬ ਪੀਤੀ 'ਚ ਕੋਈ ਹਾਦਸਾ ਹੀ ਨਾ ਹੋ ਗਿਆ ਹੋਵੇ ਇਹਦੇ ਨਾਲ। ਹਾਂ, ਕੋਈ ਸੱਟ ਵੱਟ ਨਾ ਲੱਗ ਗਈ ਹੋਵੇ, ਜਿਹੜਾ ਘਰ ਨਹੀਂ ਪਰਤਿਆ, ਉੱਥੇ ਕਿਤੇ ਕੁਛ ਅਣਹੋਣੀ ਨਾ ਹੋ ਗਈ ਹੋਵੇ। ਕਿਹਨੂੰ ਦੱਸਾਂ ਮੈਂ? ਰਾਣੇ ਵੀਰੇ ਨੂੰ ਦੱਸਾਂ, ਮੰਮੀ ਨੂੰ ਦੱਸਦੀ ਹਾਂ। ਮਾਵਾਂ ਨੂੰ ਤੇ ਆਪਣੀ ਧੀਆਂ ਦਾ ਦੁੱਖ ਹੁੰਦਾ ਹੀ ਆ। ਭਾਬੀ ਨੂੰ ਜਾ ਕੇ ਦੱਸਦੀ ਹਾਂ, ਭਾਬੀ ਮੇਰੀ ਹੈਗੀ ਤੇ ਚੰਗੀ ਆ, ਫਿਰ ਮੇਰੀ ਗੱਲ ਸੁਣੇਗੀ ਤੇ ਸਹੀ। ਚੱਲ ਮੈਂ ਕਰਦੀ ਹਾਂ ਕੁਛ, ਫੋਨ ਕਰਦੀ ਹਾਂ ਜਾਂ ਜਾਂਦੀ ਹਾਂ। ਹਾਏ ਰੱਬਾ, ਘਰ ਬਾਰ ਤੇ ਆਦਮੀ ਨਾਲ ਹੀ ਹੁੰਦਾ ਹੈ। ਜੇ ਆਦਮੀ ਨੂੰ ਕੁਛ ਹੋ ਗਿਆ ਤੇ ਮੇਰੀ ਕਿਹਨੇ ਬਾਤ ਪੁੱਛਣੀ ਹੈ? ਜਨਾਨੀ ਦੀ ਤਾਂ ਕੋਈ ਬਾਤ ਵੀ ਨਹੀਂ ਪੁੱਛਦਾ। ਹੂੰ ਸੋਨੂੰ ਨੂੰ ਵੀ ਇੰਨਾ ਘਾਟਾ ਪੈ ਗਿਆ, ਉਹਨੇ ਵੀ ਕੰਪਨੀਆਂ 'ਚ ਕਿੰਨੇ ਪੈਸੇ ਡੋਬਤੇ, ਉਹਨੇ ਤੇ ਡੋਬੇ, ਮੈਂ ਕਿਹੜੀ ਘੱਟ ਕੀਤੀ? ਮੈਂ ਵੀ ਤੇ ਇੰਨੀ ਚਲਾਕ ਜਨਾਨੀ ਹੁੰਦਿਆਂ ਸੁਣਦਿਆਂ ਗੱਲਾਂ ਵਿੱਚ ਆ ਗਈ ਉਹਦੀ ਤੇ ਕਿੰਨੇ ਲੱਖਾਂ ਦਾ ਨੁਕਸਾਨ ਕਰਾ ਲਿਆ ਆਪਣਾ। ਸਾਰਾ ਜੋੜਿਆ ਜੋੜਿਆ ਸਭ ਲੈ ਗਈ ਉਹ ਜਨਾਨੀ, ਪਤਾ ਨਹੀਂ ਕਿੱਥੇ ਰਫੂ ਚੱਕਰ ਹੋ ਗਈ। ਮੈਨੂੰ ਇੰਨਾ ਧੋਖਾ ਦੇ ਗਈ ਉਹ। ਸਾਰਿਆਂ ਨੂੰ ਠੱਗੀਆਂ ਮਾਰ ਮਾਰ ਕੇ, ਝਾਂਸੇ ਦੇ ਦੇ ਕੇ ਜਿਹੜੀ ਰਕਮ ਜੋੜੀ, ਉਹ ਮੈਨੂੰ ਹੀ ਸ਼ਦੈਨ ਬਣਾ ਕੇ, ਚੂਨਾ ਲਾ ਕੇ ਸਾਰੀ ਰਕਮ ਹੀ ਲੈ ਗਈ। ਪਤਾ ਨਹੀਂ ਕਿੱਥੇ ਰਫੂ ਚੱਕਰ ਹੋ ਗਈ। ਚੱਲ ਮੈਂ ਨਾ ਮੰਮੀ ਵਾਲੇ ਹੋ ਕੇ ਆਉਂਦੀ ਹਾਂ। ਮਾਂ ਘਰ ਹੀ ਜਾਏ ਜਾਂਦਾ ਦੁੱਖ ਵੇਲੇ, ਹੋਰ ਕਿੱਥੇ ਜਾਵਾਂ? ਕੰਮ ਤੇ ਹੋ ਗਿਆ, ਚਲੋ।
ਕਿਹਦਾ ਫੋਨ ਆ ਗਿਆ? ਲੈ, ਇਹਨਾਂ ਦੇ ਦੋਸਤ ਦਾ ਹੀ ਫੋਨ ਆ ਗਿਆ। ਚਲ। ਹੈਲੋ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਤੁਹਾਨੂੰ ਫੋਨ ਕਰਦੀ ਪਈ ਸਾਂ।
ਹਾਂ, ਥੋੜਾ ਜਿਹਾ ਮੈਨੂੰ ਕੰਮ ਸੀ, ਮੈਂ ਨਾ ਹੁਣੇ ਆਇਆ ਜੇ, ਥੋੜਾ ਬਿਜੀ ਤਾਂ ਕਰਕੇ ਫੋਨ ਮੈਂ ਨਹੀਂ ਚੁੱਕਣ ਡਿਆ ਤੁਹਾਡਾ।
ਅੱਛਾ, ਮੈਂ ਤੁਹਾਨੂੰ ਪੁੱਛਣਾ ਸੀ ਕਿ ਸੋਨੂੰ ਤੁਹਾਡੇ ਨਾਲ ਤੇ ਨਹੀਂ ਕਿਤੇ? ਤੁਸੀਂ ਵੇਖਿਆ ਸੋਨੂੰ ਨੂੰ ਕਿਤੇ?
ਰਾਤੀ ਤੇ ਮੇਰੇ ਨਾਲ ਹੀ ਸੀ।
ਅੱਛਾ।
ਤੇ ਘਰ ਨਹੀਂ ਆਇਆ ਜੇ?
ਨਹੀਂ ਨਾ, ਘਰ ਨਹੀਂ ਆਇਆ, ਤਾਂ ਹੀ ਮੈਨੂੰ ਫਿਕਰ ਪਈ ਹੋਈ ਸੀ। ਤੇ ਮੈਂ ਹੋਰ ਵੀ ਦੋਸਤਾਂ ਨੂੰ ਫੋਨ ਕੀਤੇ ਆ, ਉਹ ਤੇ ਕਹਿੰਦੇ ਘਰ ਨੂੰ ਨਿਕਲ ਗਿਆ, ਤੇ ਪਰ ਘਰ ਨੂੰ ਤੇ ਪਹੁੰਚੇ ਨਹੀਂ।
ਪਰ ਮੇਰੇ ਹੁੰਦਿਆਂ ਤੇ ਘਰ ਨਹੀਂ ਗਿਆ ਸੀ, ਪਰ ਇਹ ਨਾ ਜੂਆ ਖੇਡਣ ਦਿਆ ਸੀ।
ਜੂਆ? ਉਹ ਤੇ ਖੇਡਦੇ ਨਹੀਂ ਕਦੀ।
ਹਾਂ, ਤੇ ਮੈਂ ਨਹੀਂ ਖੇਡਣ ਦਿਆ ਸੀ ਰਾਤੀ, ਤੇ ਨਾਲੇ ਨਾ ਸ਼ਰਾਬ ਬੜੀ ਪੀਣ ਦਿਆ ਸੀ।
ਅੱਛਾ।
ਤੇ ਉਹਨਾਂ ਨਾਲ ਲੜਦਾ ਪਿਆ ਸੀ, ਤੇ ਮੈਂ ਇਹਨੂੰ ਬੜੀ ਕੋਸ਼ਿਸ਼ ਕੀਤੀ ਵੀ ਘਰ ਲੈ ਕੇ ਆਵਾਂ, ਤੇ ਪਰ ਮੇਰੇ ਆਖੇ ਨਹੀਂ ਲੱਗਣ ਦਿਆ ਸੀ ਰਾਤੀ। ਤੇ ਮੈਂ ਤਾਂ ਮੈਂ ਕਾਫੀ ਸਮਝਾਇਆ ਸੀ ਭਾਬੀ ਜੀ, ਪਰ ਮੇਰੇ ਗੱਲ ਹੀ ਨਹੀਂ ਸੁਣਦਾ ਸੀ, ਮੇਰੇ ਨਾਲ ਹੀ ਉਲਟਾ ਲੜਨ ਲੱਗ ਪਿਆ।
ਤੁਸੀਂ ਸਮਝਾਉਣਾ ਸੀ।
ਕਹਿੰਦਾ ਤੂੰ ਮੇਰੇ ਵੱਲ ਦੀ ਗੱਲ ਨਹੀਂ ਕਰਦਾ ਪਿਆ, ਤੂੰ ਤੇ ਸਗੋਂ ਹੀ ਉਹਨਾਂ ਨਾਲ ਗੱਲ, ਉਹਨਾਂ ਉਹਨਾਂ ਦੀ ਗੱਲ, ਉਹਨਾਂ ਦੀ ਗੱਲ ਤੂੰ, ਜਾਣੀ ਕਿ ਕਹਿਣ ਦਾ ਮਤਲਬ ਵੀ ਕਹਿੰਦਾ।
ਹਾਂ, ਅੱਛਾ। ਹਾਂ, ਕਿ ਉਹਨਾਂ ਨੂੰ ਸੁਣਾ- ਤੁਸੀਂ ਕੀ ਸਮਝਾਇਆ ਕਿ ਘਰ ਚੱਲ, ਤੇ ਉਹ ਸਮਝੇ ਨਹੀਂ, ਨਾਲ ਇੱਥੋਂ ਗਰਮ ਹੋ ਗਏ ਹੋਣੇ।
ਤੇ ਮੇਰੇ ਨਾਲ ਰਾਤੀ ਬਹੁਤ ਜ਼ਿਆਦਾ ਗਰਮ ਹੋਣ ਡਿਆ ਸੀ, ਤੇ ਫਿਰ ਮੈਂ ਛੱਡ ਕੇ ਆ ਗਿਆ। ਮੈਂ ਕਿਹਾ ਠੀਕ ਹੈ ਭਰਾਵਾ, ਤੇਰੀ ਮਰਜ਼ੀ।
ਅੱਛਾ।
ਤੇ ਨਾਲੇ ਭਾਬੀ ਜੀ, ਇੱਕ ਗੱਲ ਹੋਰ ਤੁਹਾਨੂੰ ਕਹਿਣੀ ਸੀ, ਇਹਨੇ ਨਾ ਲੋਕ ਇਹਨੇ ਨਾ ਕਈਆਂ ਮੁੰਡਿਆਂ ਦੇ ਪੈਸੇ ਬੜੇ ਦੇਣੇ ਆ।
ਹਾਂ। ਹੈਂ?
ਇਹ ਨਾ ਫਰਜ਼ੀ ਕੰਪਨੀ ਕੋਈ ਖੋਲ ਕੇ ਬੈਠਾ ਵਾ, ਜਿਹਦੇ ਵਿੱਚ ਉਹਨਾਂ ਦੇ ਨਾਂ ਲਿਖੀ ਜਾਂਦਾ ਤੇ ਉਹਨਾਂ ਕੋਲ ਪੈਸੇ ਠੱਗੀ ਜਾਂਦਾ ਏ।
ਫਰਜ਼ੀ ਕੰਪਨੀ ਖੋਲੀ?
ਹਾਂਜੀ। ਇਹ ਕਹਿੰਦਾ ਵਾ ਵੀ ਇੰਨੇ ਪੈਸੇ ਦੋ, ਤੁਹਾਡੇ ਇੰਨੇ ਦਿਨਾਂ 'ਚ ਡਬਲ ਹੋ ਜਾਣਗੇ।
ਮੈਨੂੰ ਤਾਂ ਕੁਛ ਨਹੀਂ ਪਤਾ। ਅੱਛਾ, ਤੇ ਦਿੱਤੇ ਉਹਨਾਂ ਨੇ ਵਾਪਸ ਕਿਸੇ ਨੂੰ?
ਤੇ ਰਾਤੀ ਇਹਨੂੰ ਨਾ ਵਾਪਸ ਕਿੱਥੇ ਦੇਣੇ ਆ? ਹੁਣ ਵੇਖੋ ਨਾ, ਇਹ ਤੇ ਠੱਗੀਆਂ ਠੋਰੀਆਂ ਮਾਰਨ ਦਿਆ ਵਾ। ਤੇ ਕੰਪਨੀ
ਆਹੋ, ਤੇ ਉਹ ਪੈਸੇ ਲਓਗੇ ਅਗਲੇ ਨੇ ਤੇ।
ਕੰਪਨੀ ਤੇ ਹੈ ਹੀ ਨਹੀਂ ਆ ਕੋਈ ਇਹੋ ਜਿਹੀ ਜਿਹੜੀ ਡਬਲ ਕੰਮ ਡਬਲ ਪੈਸੇ ਦੇ ਦੇ।
ਅੱਛਾ।
ਤੇ ਬਾਕੀ ਮੇਰੇ ਸਮਝਾਉਣ ਤੇ ਨਹੀਂ ਸਮਝਦਾ, ਤੇ ਜੇ ਘਰ ਨਹੀਂ ਆਇਆ ਤੇ ਤੁਸੀਂ ਕੋਈ ਨਹੀਂ, ਮੈਂ ਇਹਨੂੰ ਪੁੱਛ ਲੱਭ ਲੱਭਣ ਦੀ ਕੋਸ਼ਿਸ਼ ਕਰਦਾ ਵਾਂ।
ਹਾਂ, ਚਲੋ ਭਾਈ ਜੀ, ਤੁਸੀਂ ਵੇਖੋ, ਜੇ ਬਾਕੀ ਆਉਂਦੇ ਨੇ ਮੈਂ ਪੁੱਛਦੀ ਆ ਨਾ ਕਿਹੜੀ ਫਰਜ਼ੀ ਕੰਪਨੀ ਖੋਲ ਕੇ ਬੈਠੇ ਆ।
ਭਾਬੀ ਜੀ, ਵੈਸੇ ਇੱਕ ਗੱਲ ਪੁੱਛਾਂ ਤੁਹਾਨੂੰ?
ਹਾਂਜੀ।
ਇਹ ਠੱਗੀਆਂ ਠੋਰੀਆਂ ਕਿਉਂ ਮਾਰਦਾ ਪਿਆ ਲੋਕਾਂ ਨੂੰ?
ਮੈਨੂੰ ਕੀ ਪਤਾ ਭਾਈ ਜੀ, ਜਨਾਨੀ ਨੂੰ ਕੀ ਪਤਾ ਹੈਗਾ ਹੁਣ ਆਦਮੀ ਕੀ ਕਾਰੋਬਾਰ ਕਰਦੇ ਪਏ। ਅੱਗੇ ਤੇ ਕਦੀ ਨਹੀਂ ਇੰਜ ਕੀਤਾ ਇਹਨਾਂ ਨੇ।
ਤੇ ਇਹਦੇ ਨਹੀਂ, ਇਹਨੇ ਕਦੀ ਵੀ ਘਰ ਗੱਲ ਨਹੀਂ ਕੀਤੀ ਜਾਂ ਮੈਂ ਪੈਸੇ ਕਿੱਥੋਂ ਲੈ ਕੇ ਆਉਂਦਾ ਵਾਂ, ਕਿੱਥੇ ਦੇਣਾ ਵਾਂ।
ਨਹੀਂ ਭਾਈ ਜੀ, ਕਦੀ ਵੀ ਨਹੀਂ ਗੱਲ ਕੀਤੀ ਇਹਨਾਂ ਨੇ, ਜੇ ਕੀਤੀ ਹੁੰਦੀ ਮੈਨੂੰ ਪਤਾ ਨਾ ਹੋਵੇ। ਮੈਂ ਸਾਨੂੰ ਕਹਿ ਮੈਂ ਸਾਨੂੰ ਕਹਿੰਦੇ ਆ ਕਿ ਤੂੰ ਤੈਨੂੰ ਟੈਨਸ਼ਨ ਲੈਣ ਦੀ ਕਿਸੇ ਚੀਜ਼ ਦੀ ਲੋੜ ਨਹੀਂ, ਜਾਂ ਤੈਨੂੰ ਸਭ ਕੁਝ ਮਿਲਦਾ ਪਿਆ ਤੂੰ ਫ- ਮੈਂ ਇੱਕ ਦੋ ਵਾਰੀ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਕੀ ਕਾਰੋਬਾਰ ਕਰਦੇ ਹੋ, ਕਿਸ ਤਰ੍ਹਾਂ ਪੈਸੇ ਆਉਂਦੇ, ਹਰ ਜਨਾਨੀ ਪੁੱਛਦੀ ਹੈ, ਪਰ ਇਹ ਕਹਿੰਦੇ ਆ ਕਿ ਤੂੰ ਕਾਹਦੀ ਟੈਨਸ਼ਨ ਲੈਣੀ, ਜਦ ਮੇਰਾ ਕੰਮ ਹੈ ਕਮਾਉਣਾ, ਮੈਂ ਜਿਵੇਂ ਮਰਜ਼ੀ ਕਮਾਵਾਂ, ਤੇਰੇ ਸਾਰੇ ਸ਼ੌਂਕ ਪੂਰੇ ਕਰਦਾ ਵਾਂ, ਤੈਨੂੰ ਜਿੱਥੇ ਕਹਿੰਦੇ ਉੱਥੇ ਲੈ ਕੇ ਜਾਂਦਾ ਵਾਂ ਕਿ ਨਹੀਂ ਲੈ ਕੇ ਜਾਂਦਾ?
ਇਹ ਤੇ ਮੈਨੂੰ ਵੀ
ਫਿਰ ਮੈਂ ਕੀ ਬੋਲਾਂ ਉੱਥੇ, ਤੁਸੀਂ ਦੱਸੋ।
ਪਰ ਭਾਬੀ ਜੀ, ਇੱਕ ਗੱਲ ਹੈਗੀ ਆ, ਇਸ ਤਰ੍ਹਾਂ ਠੱਗੀਆਂ ਮਾਰ ਕੇ ਸ਼ੌਂਕ ਪੂਰੇ ਕਰਨੇ ਆ? ਦਸਾਂ ਨੌਆਂ ਦੀ ਇੱਜ਼ਤ ਕਰੇ।
ਮੈਨੂੰ ਕੀ ਪਤਾ ਕਿ ਪੈਸਾ ਕਿਸ ਤਰ੍ਹਾਂ ਆਉਂਦਾ ਪਿਆ, ਮੈਨੂੰ ਕੀ ਪਤਾ ਭਾਈ ਕਿਸ ਤਰ੍ਹਾਂ ਪੈਸਾ ਆਉਂਦਾ ਪਿਆ ਸਾਡੇ ਘਰ।
ਬਾਕੀ ਚਲੋ ਕੋਈ ਨਹੀਂ, ਮੈਂ ਲੱਭਣ ਦੀ ਕੋਸ਼ਿਸ਼ ਕਰਦਾ, ਠੀਕ ਹੈ, ਜੇ ਲੱਭਦਾ।
ਹਾਂ, ਪਹਿਲੇ ਇਹ ਕੰਮ ਕਰ ਦਿਓ ਤੁਸੀਂ, ਇਹਨਾਂ ਨੂੰ ਵੇਖ ਕੇ ਨਾ ਮੈਨੂੰ ਫੋਨ ਕਰ ਦਿਓ।
ਹਾਂ, ਜਦੋਂ ਲੱਭਦਾ ਨਾ ਮੈਂ ਤੁਹਾਨੂੰ ਫੋਨ ਕਰਦਾ ਵਾਂ।
ਹਾਂ, ਚਲੋ ਲੜਨਾ ਨਾ ਪਲੀਜ਼, ਤੁਸੀਂ ਪਲੀਜ਼ ਇਹ ਕੰਮ ਕਰ ਦਿਓ, ਉਹਨਾਂ ਨੂੰ ਭੇਜ ਦਿਓ ਘਰ, ਕਿਤੋਂ ਵੇਖ ਦਿਓ, ਹੋਰ ਕਿਤੇ ਯਾਰ ਦੋਸਤ ਨੂੰ ਪੁੱਛ ਕੇ ਵੇਖ ਦਿਓ।
ਨਹੀਂ ਮੈਂ ਨਹੀਂ ਮੈਂ ਤੇ ਨਹੀਂ ਲੜਦਾ, ਮੈਂ ਤੇ ਤੁਹਾਨੂੰ ਬਹੁਤ ਸਮਝਾਉਣਾ ਸਗੋਂ। ਵੀ ਰਾਤੀ ਮੈਨੂੰ ਇੰਨਾ ਜ਼ੋਰ ਲਾਇਆ, ਮੈਂ ਕਿਹਾ ਯਾਰ ਤੇਰੇ ਘਰ ਪਰਿਵਾਰ ਉਡੀਕਦੇ ਹੋਣੇ ਆ, ਤੂੰ ਚੱਲ ਜਾ ਘਰ।
ਹੂੰ। ਹੋਰ ਕੀ, ਮੈਨੂੰ ਤੇ ਆਪ ਫਿਕਰ ਪਈ ਦੀ।
ਕੋਈ ਨਾ ਸੁਣਦਾ ਹੀ ਨਹੀਂ ਗੱਲ ਕਿਸੇ ਦੀ, ਪਤਾ ਨੀ ਕਿਹੜੇ ਕੰਮਾਂ 'ਚ ਪੈ ਗਿਆ।
ਨਹੀਂ, ਉਹ ਟੈਨਸ਼ਨ 'ਚ ਹੋਣੇ ਨਾ, ਟੈਨਸ਼ਨ 'ਚ ਹੋਏਗਾ, ਕਿਸੇ ਸਾਨੂੰ ਨਹੀਂ ਨਾ ਦੱਸਿਆ ਘਰਦਿਆਂ ਨਾਲ ਤੇ ਗੱਲ ਕਰਨੀ ਨਾ ਹੋਈ। ਚਲੋ ਕੋਈ ਨਹੀਂ ਭਾਈ, ਤੁਸੀਂ ਵੇਖੋ ਫਿਰ ਹੈਂ।
ਹਾਂ, ਚਲੋ ਠੀਕ ਹੈ, ਜੇ ਅਗਰ ਨਹੀਂ ਨਾ ਘਰ ਆਏਗਾ ਤੇ ਫਿਰ ਥਾਣੇ ਰਿਪੋਰਟ ਲਿਖਾਉਣੀ ਪੈਣੀ।
ਠੀਕ। ਹੂੰ। ਚਲੋ ਥੋੜਾ ਟਾਈਮ ਵੇਖ ਲੈਂਦੇ ਹਾਂ, ਕੀ ਪਤਾ ਆਏ ਜਾਣ।
ਹਾਂ, ਚਲੋ ਠੀਕ ਹੈ ਭਾਬੀ ਜੀ।
ਹਾਂ, ਕੀ ਕਹਿੰਦਾ ਪਿਆ ਇਹਦਾ ਦੋਸਤ? ਅੱਗੇ ਤੇ ਸ਼ਰਾਬ ਹੀ ਪੀਂਦਾ ਸੀ, ਚੱਲ ਕੋਈ ਨਹੀਂ ਕਦੀ ਕਦਾਈ ਪੀ ਲਈ, ਹੁਣ ਤੇ ਜੂਆ ਵੀ ਖੇਡਣ ਲੱਗ ਪਿਆ। ਸਾਰੀਆਂ ਮਾੜੀਆਂ ਆਦਤਾਂ ਪੈ ਗਈਆਂ ਇਹਨੂੰ। ਜੂਏ ਦੇ ਛੱਡੋ, ਇਹਨੇ ਤੇ ਕੰਪਨੀਆਂ ਵੀ ਖੋਲ੍ਹ ਲਈਆਂ ਫਰਜ਼ੀ, ਪਤਾ ਨਹੀਂ ਕਿਹਦਾ ਪੈਸਾ ਲੈ ਲੈ ਕੇ ਲੁੱਟੀ ਜਾਂਦਾ ਪਿਆ, ਆਪਣੇ ਯਾਰਾਂ ਦੋਸਤਾਂ ਨੂੰ ਹੀ ਪਾਗਲ ਬਣਾਈ ਜਾਂਦਾ ਪਿਆ। ਭਲਾ ਉਹਨਾਂ ਨੇ ਪੈਸਾ ਵਾਪਸ ਨਹੀਂ ਮੰਗਣਾ ਇਹਦੇ ਕੋਲ? ਮੈਨੂੰ ਤੇ ਕਹਿੰਦਾ ਪਿਆ ਸੀ ਕਿ ਮੈਂ ਕਿਤੇ ਕੰਪਨੀ ਮੈਨੂੰ ਤੇ ਕਹਿੰਦਾ ਪਿਆ ਸੀ ਕਿ ਮੈਂ ਕਿਤੇ ਕੰਪਨੀ 'ਚ ਪੈਸੇ ਲਾਏ ਤੇ ਉਹ ਡੁੱਬ ਗਏ। ਡੁੱਬਣੇ ਕੀ ਹੈ, ਇਹਨੇ ਤੇ ਆਪ ਹੀ ਫਰਜ਼ੀ ਕੰਪਨੀ ਖੋਲ੍ਹੀ ਹੈ, ਲੋਕਾਂ ਕੋਲ ਪੈਸੇ ਲੈ ਲੈ ਕੇ ਲਈ ਜਾਂਦਾ, ਕਿੱਥੋਂ ਡਬਲ ਕਰਕੇ ਦੇਣੇ ਇਹਨੇ? ਇਹਦੇ ਕੋਲ ਲੋਕਾਂ ਨੂੰ ਵਾਪਸ ਦੇਣ ਜੋਗਾ ਕਿੱਥੋਂ ਪੈਸਾ ਹੋਣਾ? ਪੁੱਠੇ ਕੰਮਾਂ 'ਚ ਪਿਆ ਹੋਇਆ, ਇੱਕ ਨਾ ਇੱਕ ਦਿਨ ਤੇ ਪੁਲਿਸ ਇਹਨੂੰ ਫੜੂ ਫੜੂ ਹੋਣਾ ਹੀ ਇੰਝ ਹੈ। ਚੱਲ ਮਨਾ, ਇੱਕ ਵਾਰੀ ਪੇਕੇ ਜਾ ਕੇ ਤੇ ਵੇਖਾਂ, ਫਿਰ ਕੀ ਹੋਇਆ, ਨਹੀਂ ਸੁਣਨਗੇ ਫਿਰ ਵੀ ਕੋਸ਼ਿਸ਼ ਕਰਾਂਗੀ ਗੱਲ ਦੱਸਣ ਦੀ ਪੂਰੀ, ਵਿਸ਼ਵਾਸ ਤੇ ਕਰਨਗੇ ਨਾ, ਧੀ ਦੁਖੀ ਹੈ। ਉੱਤੋਂ ਇਹ ਸੋਨੂੰ ਕੀ ਕਰਦਾ ਪਿਆ, ਇਹਦੇ ਸਾਰੇ ਕਾਰਨਾਮੇ ਦੱਸਾਂ ਜਾ ਕੇ, ਨਹੀਂ ਤੇ ਮੇਰਾ ਤੇ ਘਰ ਬਰਬਾਦ ਹੋਣਾ ਕੋਈ ਨਾ ਬਚਾ ਸਕੇਗਾ।